ਸ਼ਰ ਸ਼ਾਹ ਸ਼ਰ ਸ਼ਾਹ ਦੈ ਸ਼ਾਹ ਜਿਸ ਪਾਸ ਬੈਠਿਆ ਸੋਹੀਆ ਸਭਾ ਦਾ ਰਿਹਾ ਹੋ ਸਤਨਾਮ ਈ ਵਾਹਿਗੁਰੂ ਸਾਹਿਬ ਜੀ ਸੋਰਠਿ ਮਾਲਾ ਚੌਥਾ ਆਪੇ ਕੰਨਾ ਆਪਤਰ ਜੀ ਪ੍ਰਭ ਆਪੇ ਤੋਲ ਤੋਲਾ ਆ ਆਪੇ ਸਾਹ ਆਪੇ ਵਣਜਾਰਾ ਆਪੇ ਵਣਜ ਕਰਾਇਆ ਆਪੇ ਧਤੀ ਸਾਜੀ ਅਨ ਪਿਆਰ ਆਪੇ ਕੰਨਾਇਆ ਪੁੱਤਰਾ ਜੀ ਪ੍ਰਭ ਆਪੇ ਤੋਲ ਤਾਇਆ ਆਪੇ ਸ਼ਾਹ ਆਪੇ ਵਣ ਜਾ ਆਪੇ ਵਣਜ ਕਰਾਇਆ ਆਪੇ ਧਰਤੀ ਸਾਜੀ ਅਨ ਪਿਆਰੇ ਵਿਚਾਰ ਤਾਂ ਚੜਾਇਆ ਸਤਿ ਪਾਇਆ ਹਰ ਹਰ ਨਾਮ ਨਿਧਾਨ ਹੈ ਪਿਆਰਾ ਗੁਰਪੂਰ ਮਿੱਠਾ ਲਾਇਆ ਰਹਾਉ ਆਪੇ ਧਰਤੀ ਆਪ ਜਲ ਪਿਆਰਾ ਆਪੇ ਕਰੇ ਗਾਇਆ ਆਪੇ ਹੁਕਮ ਵਰਤਦਾ ਪਿਆਰਾ ਜਾ ਮਾਟੀ ਵੰਦਰ ਖਾਇਆ ਆਪੇ ਪੋਪਨ ਦਾ ਪਿਆਰਾ ਬਨ ਬਕਰੀ ਸ਼ੀਂਹਾ ਢਾਇਆ ਆਪੇ ਕਾਸ਼ਟ ਆਪ ਹੈ ਪਿਆਰਾ ਵਿਚ ਕਾਸ਼ਟ ਅਗਨ ਰਖਾਇਆ ਆਪੇ ਹੀ ਆਪ ਵਰਤ ਦਾ ਪਿਆਰਾ ਭੈ ਅਗਨ ਸਕੈ ਜਾਇਆ ਆਪੇ ਮਾਰ ਜਿਵਾਇਦਾ ਪਿਆਰਾ ਸਾਲ ਨੇ ਸਭ ਨਵਾਇਆ ਆਪੇ ਤਾਣ ਦੀਵਾਰ ਹੈ ਪਿਆਰਾ ਆਪੇ ਘਰ ਲਾਇਆ ਜਿਵੇਂ ਆਪ ਚਲਾਏ ਤਿਉ ਚੱਲੀਐ ਪਿਆਰੀ ਕਿਉ ਹਰ ਪ੍ਰਭ ਮੇਰੇ ਭਾਇਆ ਆਪੇ ਜੰਤੀ ਜਤ ਹੈ ਪਿਆਰਾ ਜਨ ਨਾਨਕ ਵਜੇ ਵਜਾਇਆ ਆਪੇ ਤਾਲ ਦਿਵਾਨ ਹੈ ਪਿਆਰਾ ਆਪ ਚਰਾਈ ਤਿਉ ਚੱਲੀਐ ਪਿਆਰੇ ਕਿਉ ਹਰ ਪ੍ਰਭ ਮੇਰੇ ਭਾਇਆ ਆਪੇ ਯਕਤੀ ਜੰਤ ਹੈ ਪਿਆਰਾ ਜਨ ਨਾਨਕ ਵਝੇ ਵਜਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ